ਜਹੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਗਿਆ ਹੋ ਰਹੀ ਆ ਔਰ ਜਹੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਤਖਵੀਰ ਸਿੰਘ ਹੋਰਾਂ ਨੇ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦੇ ਦਿੱਤੇ ਕਿ ਜਹੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ ਉਹਨਾਂ ਨੇ ਸਪਸ਼ਟ ਰੂਪ ਵਿੱਚ ਕਿਹਾ ਕਿ ਜੇ ਜਦੋਂ ਜਹੇਦਾਰ ਸਾਹਿਬ ਨੇ ਪੰਜ ਸਿੰਘ ਸਹਿਬਾ ਪੰਜ ਪਿਆਰਾਂ ਦੀ ਹਾਜ਼ਰੀ ਦੇ ਵਿੱਚ ਤਾਕਤ ਸ੍ਰੀ ਦਮਦਮਾ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਾਰੀਆਂ ਗੱਲਾਂ ਸਪਸ਼ਟ ਕਰਤੀਆਂ ਉਹ ਤੋਂ ਬਾਅਦ ਤਾਂ ਫੇਰ ਕੋਈ ਗੁਨਾਹ ਰਹਿ ਨਹੀਂ ਜਾਂਦਾ ਫੇਰ ਕੋਈ ਗਲਤੀ ਰਹਿ ਨਹੀਂ ਜਾਂਦੀ ਤੇ ਮਤਲਬ ਉਹਨਾਂ ਨੇ ਸਪਸ਼ਟ ਰੂਪ ਵਿੱਚ ਉਹਨਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ ਗਿਆਨੀ ਰੰਗਵੀਰ ਸਿੰਘ ਹੋਰਾਂ ਨੇ ਫਿਰ ਇਹ ਦੇ ਬਾਵਜੂਦ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਕਮੇਟੀ ਮਲ ਢੰਗਾਈ ਵਿੱਚ ਉਹਨਾਂ ਵਿਰੁੱਧ ਜਾਂਚ ਕਰ ਰਹੀ ਆ ਜਿਹਦਾ ਜ਼ਿਕਰ ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰੈਸ ਦੇ ਸਾਹਮਣੇ ਕੀਤਾ ਸੋ ਮਤਲਬ ਕਹਿਣ ਤੋਂ ਇਹ ਆ ਸਾਡਾ ਕਿ ਇਹ ਜਹੇਦਾਰ ਸਾਹਿਬ ਤੇ ਹੁਕਮ ਦੀ ਜਾਉਨਾ ਦੇ ਜਿਹੜਾ ਦੇਸ ਸੀ ਉਹਦੀ ਵਗਿਆ ਉਹ ਮਤਲਬ ਇਹਦੇ ਨਾਲ ਜਹੇਦਾਰ ਸਾਹਿਬ ਤੇ ਸਨਮਾਨ ਰੁਤਵੇ ਤੇ ਵੀ ਠੇਸ ਪਹੁੰਚਦੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਵਕਾਰ ਤੇ ਵੀ ਸਵਾਲ ਖੜਾ ਹੁੰਦਾ ਸੋ ਇਸ ਲਈ ਅਸੀਂ ਬੇਨਤੀ ਕਰਦੇ ਆ ਕਿ ਜਹੇਦਾਰ ਸਾਹਿਬ ਵੱਲੋਂ ਇਸ ਗੱਲ ਦਾ ਨੋਟਸ ਲੈਣਾ ਬਣਦਾ ਦੂਜੀ ਗੱਲ ਸਤਮੈਬਰੀ ਕਮੇਟੀ ਬਾਰੇ ਜਥੇਦਾਰ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ 2 ਦਸੰਬਰ ਨੂੰ ਬੜੇ ਸਾਫ ਤੇ ਸਪਸ਼ਟ ਸਾਹਬਦਾਨ ਵਿੱਚ ਕਿਹਾ ਸੀ ਕਿ 6 ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਕਮੇਟੀ ਆ ਇਹ ਰੋਲਮੈਂਟ ਕਰੇਗੀ ਅਕਾਲੀ ਵਰਕਰਾਂ ਦੀ ਜਿਹੜੇ ਅਕਾਲੀ ਸੋਚਣਾ ਖੜਨਗੇ ਅਕਾਲੀ ਸਿਧਾਰਤਨਾ ਖੜਨਗੇ ਜਿਨ੍ਹਾਂ ਦਾ ਪਛੋਕੜ ਅਕਾਲੀ ਹੋਏਗਾ ਜਾਂ ਅਕਾਲੀ ਦਲ ਦੀਆਂ ਨੀਤੀਆਂ ਤੇ ਚੱਲਣ ਦਾ ਵਾਅਦਾ ਕਰਨਗੇ ਉਦੀ ਨਿਗਰਾਨੀ ਹੈਟ ਸੱਤ ਮੈਂਬਰੀ ਕਮੇਟੀ ਦੀ ਹੈਟ ਉਹ ਭਰਤੀ ਕੀਤੀ ਜਾਏਗੀ ਪਰ ਅਫਸੋਸ ਇਸ ਗੱਲ ਦਾ ਕਿ ਉਹ ਉਸ ਹਦੇਸ ਦੀ ਪਾਲਣਾ ਨਾ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਆਪਣੀ ਮਨਮਰਜ਼ੀ ਦੀਆਂ ਕਮੇਟੀਆਂ ਬਣਾਤੀਆਂ ਮਨਮਰਜ਼ੀ ਦੇ ਅਧਰ ਬਣਾਤੇ ਮਨਮਰਜ਼ੀ ਦੀਆਂ ਡਿਊਟੀਆਂ ਲਾਤੀਆਂ ਤੇ ਇਹਦੇ ਨਾਲ ਜਣੀ ਜਥੇਦਾਰ ਸਾਹਿਬ ਵੱਲੋਂ ਬਣਾਈ ਕਮੇਟੀ ਜਿਹੜੀ ਸੱਤ ਮੈਂਬਰੀ ਉਹ ਬਿਲਕੁਲ ਅਣਗੌਲੀਆਂ ਕਰਦੀ ਸੋ ਜਥੇਦਾਰ ਸ੍ਰੀ ਹਕਾਲਤਾਬ ਸਾਹਿਬ ਵੱਲੋਂ বারবার ਕਿਹਾ ਜਾ ਰਿਹਾ ਹੈ ਕਿ ਸੱਤ ਮੈਂਬਰੀ ਕਮੇਟੀ ਕਾਇਮਾ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਹੀ ਭਰਤੀ ਹੋਏਗੀ ਪਰ ਇਹਦੇ باوجود ਭਰਤੀ ਜਾਰੀ ਰੱਖੀ ਆ ਸੋ ਸਾਡਾ ਕਹਿਣਾ ਇਹ ਆ ਕਿ ਇਹਦੇ ਨਾਲ ਇੱਕ ਸੱਤ ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰਾਂ ਕੇ ਵੀ ਧਰਮ ਸੰਕਟ ਖੜਾ ਕਰਤਾ ਕਿ ਉਹ ਜਹਦਾ ਸਿੰਘ ਅਕਾਲ ਤਖਤ ਸਾਹਿਬ ਦੇ ਦੇਸ਼ਾਂ ਤੇ ਕੰਮ ਕਰਨ ਜਾਂ ਸ਼ਰਮਣੀ ਕਾਲੀਦਾੜ ਦੇ ਕੁਝ ਲੀਡਰਾਂ ਦੇ ਕਹਿ ਤੇ ਕੰਮ ਕਰਨ ਬਲਕਿ ਇੱਕ ਵਗਿਆ ਹੋਈ ਮੇਲਾ ਮਾਗੀ ਤੇ ਜੱਜੇਦਾਰ ਸਾਹਿਬ ਦੇ ਹੁਕਮਨਾਮੇ ਦੇ ਵਿਰੁੱਧ ਮੱਲ ਹੱਥ ਖੜੇ ਕਰਕੇ ਜਨਤਕ ਤੌਰ ਤੇ ਮੱਲ ਦਬਾਅ ਪਾਇਆ ਗਿਆ ਉਹਦਾ ਵੀ ਨੋਟਸ ਨਹੀਂ ਲਿਆ ਗਿਆ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਇਹ ਜਿਹੜਾ ਸਮੁੱਚਾ ਖਾਲਸਾ ਪੰਥ ਇਹ ਇੱਕ ਜੁਟ ਹੋ ਕੇ ਖੜ ਗਿਆ ਗਿਆਨੀ ਹਰਪ੍ਰੀਤ ਸਿੰਘ ਫਰਾਂ ਦੀ ਨਾਲ ਜਿਹੜੀ ਜਾਤੀ ਹੋ ਰਹੀ ਆ ਨਿਆ ਹੋ ਰਿਹਾ ਧੱਕਾ ਹੋ ਰਿਹਾ ਜਾਂ ਉਹਨਾਂ ਨੂੰ ਜਿਵੇਂ ਜਿਸ ਤਰੀਕੇ ਨਾਲ ਬੇਬੁਨਿਆਦ ਦੋਸ਼ ਲਗਾ ਕੇ ਜਰੀਰ ਕੀਤਾ ਜਾ ਰਿਹਾ ਜ ਜਿਨਾਂ ਨੇ ਫੇਰ ਵਾਰ-ਵਾਰ ਕਿਹਾ ਇੱਕ ਵਾਰੀ ਨਹੀਂ ਮੇਰਾ ਖਿਆਲ ਤੀਜੀ ਚੌਥੀ ਵਾਰੀ ਕਹਿ ਲਿਆ ਪਰ ਸਾਡਾ ਕਹਿਣ ਦਾ ਮਤਲਬ ਹੈ ਵੀ ਤਿੰਨ ਚਾਰ ਵਾਰ ਗਿਆਨੀ ਹਰਗਵੀਰ ਸਿੰਘ ਹੋਰਾਂ ਦੇ ਜਾਇਦਾਦ ਸ੍ਰੀ ਅਕਾਲ ਤਖਤ ਸਾਹਿਬ ਦਾ ਇੱਕ ਵਾਰੀ ਕਹਿਣਾ ਬਹੁਤ ਵੱਡੀ ਗੱਲ ਆ ਪਰ ਉਹਨਾਂ ਵੱਲੋਂ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਮਤਲਬ ਭਾਰਤੀ ਉਸੇ ਤਰ੍ਹਾਂ ਮਨਮਰਜ਼ੀ ਦੀ ਕਮੇਟੀ ਰਹੀ ਜਾਰੀ ਰਹਿਣੀ ਇਹ ਮੈਂ ਸਮਝਦਾ ਹਾਂ ਕਿ ਕਿਸਮ ਦਾ ਜਾਇਦਾਦ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਦੂਲੀ ਵੀ ਆ ਤੇ ਉਹਨਾਂ ਦੇ ਮਾਨ ਸਨਮਾਨ ਨੂੰ ਠੇਸ ਵੀ ਆ। ਦੇਖੋ ਜੋ ਅੱਜ ਜ세ਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸਪਸ਼ਟ ਰੂਪ ਵਿੱਚ ਕਿਹਾ ਕਿ ਭਾਰਤੀ 7ਵੇਂ ਬੀਰੀ ਕਮੇਟੀ ਦੀ ਨਿਗਰਾਨੀ ਹੇਠ ਹੋਏਗੀ। ਉਹਨਾਂ ਨੇ ਫੇਰ ਕਿਹਾ ਸੀ ਅੱਜ ਤੱਕ ਅਪੀਲ ਕੀਤੀ ਆ ਉਹਨੂੰ ਬੇਨਤੀਓ ਕੀਤੀ ਆ। ਉਹ ਤੋਂ ਬਾਅਦ ਅਸੀਂ ਜਲਦੀ ਆਪਣੀ ਮੀਟਿੰਗ ਬੁਲਾਵਾਂਗੇ। ਉਹ ਤੋਂ ਬਾਅਦ ਜੋ ਉਹਨਾਂ ਨੂੰ ਹੁਕਮ ਕੀਤਾ ਲੋਕਾਂ ਦੇ ਵਿੱਚ ਬੜਾ ਹੌਸਲਾ ਹੋ ਗਿਆ ਸੀਗਾ ਕਿ ਸਿੱਖਾਂ ਕੋਈ ਇੱਕ ਇਹ ਹਜਾ ਤਖਤ ਹੈ ਜਿੱਥੇ ਵੱਡੇ ਤੋਂ ਵੱਡੇ ਬੰਦੇ ਨੂੰ ਲਿਆ ਕੇ ਖੜਾ ਕੀਤਾ ਜਾ ਸਕਦਾ। ਉਹਨੂੰ ਸਿਰਾਂ ਦਿੱਤੀ ਜਾ ਸਕਦੀ ਹੈ। ਔਰ ਉਹ ਕੁਝ ਵੀ ਕਰੇ ਤਾਂ ਮੰਨ ਨਹੀਂ ਪੈਣਾ ਇੱਕ ਸਾਰੀ ਦੁਨੀਆ ਦੇ ਵਿੱਚ ਬਹੁਤ بڑا ਮੈਸੇਜ ਗਿਆ ਸੀ ਇਹ ਤੇ ਲੋਕਾਂ ਨੇ ਮਹਿਸੂਸ ਕੀਤਾ ਕਿ ਬਿਲਕੁਲ ਸਹੀ ਫੈਸਲਾ ਹੋਇਆ ਹਾਲਾਂਕਿ ਕਈ ਬੰਦੇ ਸੈਟੀਸਫਾਈ ਵੀ ਨਹੀਂ ਸੀ ਕਿ ਜੀ ਸਦਾ ਘਟਦੀ ਹੈ ਵੱਧਦੀ ਹੈ ਪਰ ਮжоਰਿਟੀ ਲੋਕ ਇਹ ਕਹਿੰਦੇ ਸੀ ਕਿ ਬਹੁਤ ਵਧੀਆ ਫੈਸਲਾ ਹੋਇਆ ਸੈਟੀਸਫਾਈ ਸੀ ਲੋਕ ਪਰ ਉਹ ਤੋਂ ਬਾਅਦ ਜੋ ਉਹਨਾਂ ਨੇ ਹੁਕਮ ਕੀਤਾ ਉਹ ਹੁਕਮ ਨੂੰ ਨਾ ਮੰਨਣਾ ਮੈਂ ਸਮਝਦਾ ਕਿ ਸਾਡੀ ਬਾਤ ਕਿਸੇ ਦੀ ਗੱਲ ਹੈ ਸਾਡੀ ਤਾਂ ਡਿਊਟੀ ਬਣਦੀ ਸੀ ਕਿ ਜੋ ਉਹਨਾਂ ਨੇ ਕਹਿਤਾ ਇਨ ਵਿੱਚ ਸਾਡੇ ਲਈ ਸਾਡੀ ਜ਼ਮੀਨ ਸਾਡੀ ਜਾਇਦਾਦ ਸਾਡੇ ਪੱਲ ਵੀ ਸਾਡੀ ਸ਼ੌਮਿਕ ਸਾਰਾ ਕੁਝ ਛੋਟਾ ਹੈ ਸ਼੍ਰੀ ਕਾਲ ਤਖਤ ਸਾਹਿਬ ਅਕਾਲ ਅਸੀਂ ਪਰਮਾਤਮਾ ਨੂੰ ਲੈਣਿਆ ਜਦੋਂ ਉਹ ਵੋਟਾਂ ਬੜੀਆਂ ਪੱਕੀਆਂ ਹੁੰਦੀਆਂ ਸੀ ਇੱਕ ਪੰਸਖ ਵੋਟ ਇੱਕ ਜ਼ਿੰਮੇਦਾਰ ਵੋਟ ਅੱਜ ਤੁਹਾਡੇ ਨਾਲ ਦੋ ਟੁੱਟ ਗਈਆਂ ਇਹਦਾ ਕੋਈ ਨਾ ਕੋਈ ਕਾਰਨ ਤਾਂ ਹੈਗਾ ਅਸੀਂ ਹੁਣ ਤਾਂ ਦੂਰ ਹੋਏ ਆ ਤੇ ਇਹ ਚੀਜ਼ਾਂ ਘੋਖਣੀਆਂ ਨੇ ਉਸ ਦਿਨ ਜੋ ਫੈਸਲਾ ਹੋਇਆ 2 ਦਸੰਬਰ ਨੂੰ ਬੜਾ ਕਲੈਰਟੀ ਨਾਲ ਫੈਸਲਾ ਹੋਇਆ ਉਹਨਾਂ ਨੇ ਬੜੇ ਕਲੈਰਟੀ ਦੇ ਨਾਲ ਕਿਹਾ ਕਿ ਕਿਹੜੇ ਕਿਹੜੇ ਬੰਦੇ ਕਿੰਨੇ ਗਿਲਟੀ ਨੇ ਕਿੰਨੇ ਘਟ ਗਿਲਟੀ ਨੇ ਸਾਰਾ ਕੁਝ ਉਹਨਾਂ ਨੇ ਫੈਸਲਾ ਕਰਤਾ ਤੇ ਭਰਤੀ ਦੇ ਬਾਰੇ ਉਹਨਾਂ ਨੇ ਬੜਾ ਕਲੀਅਰ ਕਿਹਾ ਕਿ 7 ਮੈਂਬਰੀ ਕਮੇਟੀ 22 ਨੇ ਉਹਨਾਂ ਨੇ ਕਿਹਾ ਕਿ ਵੀ ਆ ਮੈਂਬਰ ਨੇ ਇਹਨਾਂ ਦੀ ਨਿਗਰਾਨੀ ਸੰਲੇ ਭਰਤੀ ਹੋਗੀ ਤੇ ਕਿੰਨਾ ਕਾਨੂੰਨੀ ਦਿੱਕਤ ਤਾਂ ਤਾਂ ਹੀ ਹੋਵੇਗਾ ਜੇ ਡਾਈ ਨਾ ਹੀ ਕਰ ਦੇ ਫਿਰ ਤਾਂ ਮੰਨ ਲੇ ਕਮਿਟੀ ਦਿੱਕਤਾ ਸੀਗਾ ਇੱਕ ਮਹੀਨਾ ਬਾਅਦ ਕਿਹੜਾ ਕਾਨੂੰਨ ਠੀਕ ਹੋ ਗਿਆ ਜੀ ਕਾਨੂੰਨ ਤਾਂ ਪਹਿਲਾਂ ਵੀ ਉਹੀ ਸੀਗਾ ਅੱਜ ਵੀ ਉਹੀ ਹੈ ਨਹੀਂ ਕਹਿੰਦੇ ਜੇ ਅਕਾਲ ਤਖਤ ਸਾਹਿਬ ਦੇ ਡਾਇਰੈਕਸ਼ਨਸ ਦੇ ਅਸੀਂ ਭਰਤੀ ਨਹੀਂ ਕਰ ਸਕਦੇ ਉਹਦੇ ਕਰਕੇ ਚੌਣ ਕਮਿਸ਼ਨ ਜਿਹੜਾ ਕਾਨੂੰਨੀ ਅਢਿੱਕਾ ਹੁੰਦਾ ਹੈ ਉਹਦੇ ਬਾਰੇ ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਉਹ ਵੀ ਏ ਬੀ ਸੀ ਜਿਹੜਾ ਮਰਜ਼ੀ ਬੰਦਾ ਹੋਵੇ ਜਿਹੜੇ ਉਹਨਾਂ ਨੇ ਕਮੇਟੀ ਐਲਾਨ ਕਰਤੀ ਉਹ ਜਾਂ ਜਿਹੜੀ ਅਲਕਾਤਾ ਜੱਜ ਦਾ ਸਾਹਮਣੇ ਕੀਤੀ ਉਹਦੇ 'ਚ ਕੀ ਫਰਕ ਹੈ ਜੀ ਜੇ ਤਾਂ ਉਹ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਆਹ ਹਾ ਹਾ ਬੰਦੇ ਹੋਣਗੇ ਆਹ ਬੰਦੇ ਨਹੀਂ ਹੋਣਗੇ ਮੇਰੇ ਤਾਂ ਠੀਕ ਹੈ ਦੇਖਣ ਤਾਂ ਤੁਸੀਂ ਦੇਣੀ ਹੈ ਚਾਹੇ ਤੁਸੀਂ ਜੋ ਅਕਾਲਤਾ ਜੱਜ ਦਾ ਸਾਹਮਣੇ ਕਿਹਾ ਹੈ ਉਹੀ ਮੈਂਬਰ ਇਨਵੈਂਡ ਕਰ ਦਿੰਦੇ ਕਿ ਵੀ ਆਹ ਕਮੇਟੀ ਇਹਦੀ ਨਿਗਰਾਨੀ ਥੱਲੇ ਹੋਊਗੀ ਉਹਦੇ ਨਾਲ ਇਲੈਕਸ਼ਨ ਕਮਿਸ਼ਨ ਨੂੰ ਕੀ ਤਕਲੀਫ ਸਾਰਾ ਰਖੜਾ ਸਾਹਿਬ ਲੀਗਲ ਲਿਊਮਿਨਰੀਜ਼ ਵੱਲੋਂ ਇਹ ਸਾਫ਼ ਕੀਤਾ ਗਿਆ ਹੈ ਕਿ ਕਾਨੂੰਨੀ ਡਿਕਾ ਕਮਿਊਨਿਟੀ ਕੇ ਬਾਰੇ ਦੱਸ ਦਿੰਦੇ ਨੇ ਕੋਈ ਕਾਨੂੰਨੀ ਡਿਕਾ ਨਹੀਂ ਹੈ ਕੋਈ ਕੁਝ ਹੋਰ ਨਹੀਂ ਮੈਨੂੰ ਲੱਗਦਾ ਕੋਈ ਇਹੋ ਜੀ ਗੱਲ ਹੈਗੀ ਸ਼੍ਰੀ ਕਾਲਤਾ ਜੱਜਾ ਸਾਹਿਬ ਨੇ ਸਾਰਾ ਸਟੱਡੀ ਕਰਕੇ ਫਿਰ ਉਹਨਾਂ ਨੇ ਹੁਕਮ ਨਮਾ ਜਾਰੀ ਕੀਤਾ ਆਪਾਂ ਇਹ ਨਾ ਸਮਝੀਏ ਕਿ ਅਸੀਂ ਬਹੁਤ ਸਿਆਣੇ ਆ ਉਹਨਾਂ ਕੋਲ ਸਾਰੇ ਜਿੰਨੇ ਵੀ ਬਿਜ਼ਨੈਰੀ ਬੰਦੇ ਨੇ ਸਾਰੇ ਸਿਆਣੇ ਨੇ ਇਹ ਕਾਨੂੰਨ ਤੋਂ ਵਾਕਬ ਨੇ ਸਾਰਿਆਂ ਨਾਲ ਸਲਾਹ ਕਰਕੇ ਉਹਨਾਂ ਨੇ ਕੰਮ ਕੀਤਾ ਉਹਨਾਂ ਨੇ ਫੈਸਲਾ ਕੋਈ ਇਕੱwriteInt ਨਹੀਂ ਕਰਤਾ ਵੀ ਫੈਸਲਾ ਤਾਂ ਉਹਨਾਂ ਨੇ ਲਖਣਾ ਸਾਹਿਬ ਇੱਕ ਗੱਲ ਹੋਰ ਵੀ ਹੈ ਜੀ ਕਾਨੂੰਨੀ ਡਿਕਾ ਹੋਵੇ ਤਾਂ ਕੀ ਹੈ ਅਕਾਲ ਤੱਕ ਆਪਾਂ ਸੁਪਰੀਮ ਕੰਨੇ ਆ ਜੇ ਆਪਾਂ ਚੋਣ ਨਹੀਂ ਲੜਾਂਗੇ ਤਾਂ ਕਿਹੜੀ ਕਮਿਟੀ ਕੋਈ ਨਹੀਂ ਕਾਨੂੰਨੀ ਡਿਕਾ ਹੈ ਹੀ ਨਹੀਂ ਸੱਚੀ ਗੱਲ ਕਰ ਰਿਹਾ ਕਾਨੂੰਨੀ ਡਿਕਾ ਹੈ ਹੀ ਨਹੀਂ ਇੱਕ ਵਾਰੀ ਨਹੀਂ ਕਈ ਵਾਰੀ ਗੱਲਾਂ ਹੋ ਚੁੱਕੀਆਂ ਨੇ ਮੈਂ ਨੇ ਅੱਜ ਜੈਦਾਜੀਤ ਦੇਵ ਨੇ ਤਲਵੰਡੀ ਹੋਰਾਂ ਦੇ ਦੋਤੇ ਨੇ ਰਾਇ ਦਿੱਤੀ ਆ ਵੀ ਕਾਨੂੰਨੀ ਡਿਕਾ ਹੈ ਨਹੀਂ ਐਚਐਸ ਫੁਲਕੇ ਨੇ ਰਾਇ ਦਿੱਤੀ ਆ ਕਾਨੂੰਨੀ ਡਿਕਾ ਹੈ ਨਹੀਂ ਮੰਜੀਤ ਸਿੰਘ ਖੈਰੇ ਨੇ ਰਹਿ ਦਿੱਤੀ ਆ ਨਕਰੂਨੀ ਡੀਕਾ ਹੈ ਨਹੀਂ ਜਿਹੜੇ ਅੱਜ ਤੱਕ ਸਿੱਖ ਸੰਸਥਾਵਾਂ ਦੇ ਕੇਸ ਲੜਦੇ ਰਹੇ ਔਰ ਅੱਜ ਤੱਕ ਜਿੰਨੀਆਂ ਆਕਾਲੀ ਦਲ ਦੇ ਵਿੱਚ ਰਿੱਟਾ ਪਟੀਸ਼ਨਰ ਜੋ ਕੇਸ ਹੋਏ ਨੇ ਜਾਂ ਖੈਰਾ ਸਾਹਿਬ ਜਾਂ ਫੁਲਕਾ ਸਾਹਿਬ ਇਹ ਕਿਤੇ ਨਾ ਕਿਸੇ ਥਿਰ ਦੇ ਵਕੀਲ ਰਹੇ ਨੇ ਉਹ ਕਹਿੰਦੇ ਹੈ ਨਹੀਂ ਉਹਨਾਂ ਨੇ ਚਿੱਠੀ ਲਿਖੀ ਆ ਦੇਖੋ ਦੋ ਗੱਲਾਂ ਇੱਕ ਇਹ ਤਾਂ ਰਿਜਵੀ ਸਾਹਿਬ ਦੇ ਕੇਸ ਦੇ ਵਿੱਚ ਜਿਹੜਾ ਰਿਜਵੀ ਸਾਹਿਬ ਦਾ ਕੇਸ ਆ ਰਿਜਵੀ ਵਰਸਸ ਚੋਣ ਕਮਿਸ਼ਨ ਉਹਦੇ ਚੋਣ ਕਮਿਸ਼ਨ ਨੇ ਐਫੀਡੇਵਿਟ ਦਿੱਤਾ ਐਫੀ ਡਾਈਵਰ ਦਿੱਤਾ ਵੀ ਸਾਡ ਸੁਪਰੀਮ ਕੋਰਟ ਕਿ ਸਾਡੇ ਕੋਲ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ ਅਧਿਕਾਰ ਹੀ ਹੈ ਨਹੀਂ ਇਹ ਚੋਣ ਕਮਿਸ਼ਨ ਦਾ ਐਫੀ ਡਾਈਵਰ ਤਾਂ ਸੁਪਰੀਮ ਕੋਰਟ ਦੇ ਵਿੱਚ 1 2000 ਦੇ ਮਤਲਬ 22 ਦੇ ਵਿੱਚ ਕਾਂਗਰਸ ਵਰਸ ਚੋਣ ਕਮਿਸ਼ਨ ਕੇਸ ਆਇਆ ਉਹਦੇ ਵਿੱਚ ਉਹਨੇ ਬਕਾਇਦਾ ਲਿਖਿਆ ਭਾਰਤ ਸਰਕਾਰ ਨੂੰ ਚਿੱਠੀ ਗੱਡੀ ਚੋਣ ਕਮਿਸ਼ਨ ਨੇ ਕਿ ਸਾਡੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ ਕਾਨੂੰਨ 'ਚ ਸੋਧ ਕਰੋ ਐਮੈਂਡਮੈਂਟ ਕਰੋ ਕਿ ਸਾਨੂੰ ਅਧਿਕਾਰ ਮਿਲੇ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ ਹੁਣ ਐਫੀਡੈਵਟ ਆ ਉਹਦਾ ਵੀ ਜਦੋਂ ਤੱਕ ਕੋਈ ਪਾਰਟੀ ਕੋਈ ਵਿਧਾਨ ਤੇ ਉਲਟ ਨਹੀਂ ਜਾਂਦੀ ਜਦੋਂ ਤੱਕ ਕੋਈ ਪਾਰਟੀ ਅਨਲੌਫੁਲਡ ਕਲੀਅਰ ਨਹੀਂ ਕੀਤੀ ਜਾਂਦੀ ਉਨੀ ਦੇਰ ਅਸੀਂ ਕਿਸੇ ਦੀ ਮਾਨਤਾ ਰੱਦ ਨਹੀਂ ਕਰ ਸਕਦੇ ਏ ਵੀ ਆਪਣਾ ਬਹਾਨਾ ਕਾਨੂੰਨ ਦਾ ਬਣਾ ਕੇ ਕਾਨੂੰਨ ਦਾ ਡੰਡਾ ਦਿਖਾ ਕੇ ਮਤਲਬ ਢੂੱਚੇ ਡਾ ਰਹੇ ਨੇ ਇਹ ਤਾਂ ਸਰਾ ਸਰ ਗਲਤ ਹੈ ਨਾ ਫਿਰ ਇਹ ਤਾਂ ਸਿਰਫ ਇੱਕ ਮਾਇਨਾ ਮਾਨੂ ਵਾਲੀ ਗੱਲ ਆ ਅਸਲ 'ਚ ਕਾਨੂੰਨ ਦਾ ਕੋਈ ੜੀਕਾ ਨਹੀਂ ਹੈ ਜਥੇਦਾਰ ਸਾਹਿਬ ਨੇ ਜਦੋਂ ਸਾਹਿਬ ਬਡਾਲਾ ਸਾਹਿਬ ਤੇ ਮੇਧਪੁਰੀ ਸਾਹਿਬ ਮਿਲਣ ਗਏ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਮਿਲਣ ਆਏ ਸੀ ਅਕਾਲੀ ਦਰ ਦੇ ਲੀਡਰ ਵਿਉਹ ਬਹਾਰਾ ਕੇ ਕਹਿੰਦੇ ਵੀ ਤੁਸੀਂ ਸਹਿਬਦ ਹੋਗੇ ਉਹ ਕਹਿੰਦਾ ਮੈਂ ਕੋਈ ਜ਼ਹਿਮਤ ਨਹੀਂ ਹੋਇਆ ਬਿਲਕੁਲ ਝੂਠ ਬੋਲਦੇ ਨੇ ਮੈਂ ਬਿਲਕੁਲ ਇਸ ਗੱਲ ਤੇ ਸਪਸ਼ਟਾ ਵੀ ਕੋਈ ਕਾਨੂੰਨੀ ਡਿਕਨ ਇਹ ਜੈਦਾ ਸਾਹਿਬ ਜਿਹਨਾਂ ਨੇ ਇੱਕ ਕਵਿਆਨ ਜਿਹੜਾ ਗੱਲ ਦਿੱਤਾ ਹੈ ਜੇ ਇਸ ਵੀ ਦੇ ਵਿੱਚ ਕਹਿੰਦੇ ਜਦੋਂ ਸਾਡੇ ਕੋਲ ਡਾਕ ਆਉਂਦੀ ਸੀ ਨਾ ਤਾਂ ਡਾਕ ਦੇ ਵਿੱਚ ਕਈ ਵਾਰ ਇਹ ਚ ਹੁੰਦਾ ਸੀ ਚੂੜੀਆਂ ਵੀ ਆ ਜਾਂਦੀਆਂ ਸੀ ਕਿ ਇਹ ਹਾਲਾਤ ਹੋ ਗਏ ਹੁਣ ਡਾਕ ਦੇ ਵਿੱਚ ਚੂੜੀਆਂ ਲੱਗ ਗਈਆਂ ਨਹੀਂ ਉਹ ਤਾਂ ਪਿਛਲੇ ਸਮੇਂ ਦੇ ਜੈਦਾ ਸਾਹਿਬਾ ਨਬਰ ਉਹਨੇ ਕਿਹਾ ਉਹਨਾਂ ਦਾ ਕਹਿਣ ਤੋਂ ਮਤਲਬ ਸੀ ਵੀ ਜਦੋਂ ਫੈਸਲੇ ਜਿਹੜੀ ਅਕਾਲਤਾ ਸਾਹਿਬ ਤੇ ਕਮਜ਼ੋਰ ਹੁੰਦੇ ਆ ਤਾਂ ਜਿਹੜਾ ਖਾਲਸਾ ਪੰਥ ਜਿਹੜਾ ਲੋਕ ਨੇ ਪੰਥਕ ਸੋਚ ਵਾਲੇ ਲੋਕ ਨੇ ਉਹ ਇੱਥੋਂ ਤੱਕ ਚਲੇ ਜਾਂਦੇ ਨੇ ਵੀ ਜਥੇਦਾਰ ਸਾਹਿਬ ਨੂੰ ਵੀ ਵੰਗਾਰ ਕਰਨ ਲੱਗ ਜਾਂਦੇ ਨੇ ਵੰਗਾਰਨ ਲੱਗ ਜਾਂਦੇ ਨੇ ਉਹ ਤਾਂ ਪੁਰਾਣੀ ਪਿਛੋਕੜ ਦੀ ਗੱਲ ਉਹਨੇ ਦੱਸੀ ਸੀ ਔਰ ਉਹ ਵੀ ਸੱਚ ਵੀ ਹੈ ਪਰ ਇਹਨਾਂ ਨੂੰ ਵੀ ਚੈਲੰਜ ਆ ਰਿਹਾ ਜਥੇਦਾਰ ਸਾਹਿਬ ਨੂੰ ਵੀ ਇਕਾਲੀ ਫੂਲਾ ਸਿੰਘ ਬਣਨਾ ਹੈ ਕਿ ਗਿਆਨੀ ਗੁਰਬਚਨ ਸਿੰਘ ਇਹ ਤਾਂ ਗੱਲ ਕੁਦਰਤੀ ਤੌਰ ਤੇ ਜਦੋਂ ਜਥੇਦਾਰ ਸਹਿਬਾਨ ਜਦੋਂ ਪੰਥਕ ਹਿੱਤ ਚ ਫੈਸਲੇ ਸੁਣਾਉਂਦੇ ਨੇ ਔਰ ਪੰਥ ਦੀ ਭਾਵਨਾ ਅਨੁਸਾਰ ਫੈਸਲੇ ਸੁਣਾਉਂਦੇ ਨੇ ਤਾਂ ਕੁਦਰਤੀ ਤੌਰ ਤੇ ਪੰਥ 'ਚ ਖੁਸ਼ੀ ਦੀ ਲਹਿਰ ਹੁੰਦੀ ਹੈ ਜਿਵੇਂ ਲਖੜਾ ਸਾਹਿਬ ਨੇ ਕਿਹਾ ਇੰਨੀ ਲੋਕਾਂ ਵਿੱਚ ਖੁਸ਼ੀ ਸੀ ਲੋਕ ਸਮਝਦੇ ਸੀ ਵੀ ਖਿਲਰੀ ਹੋਈ ਅਕਾਲੀ ਸ਼ਕਤੀ ਨੂੰ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਇੱਕ ਜੁਟ ਕਰਨ ਦਾ ਰੋਡ ਮੈਪ ਬਣਾਤਾ ਤੇ ਹੁਣ ਉਹ ਰੋਡ ਮੈਪ ਜਿਹੜਾ ਜ세ਦਾਰ ਸਾਹਿਬਾਨਾ ਨੇ ਖਿਲਰੀ ਹੋਈ ਸ਼ਕਤੀ ਨੂੰ ਪੰਥ ਦੀ ਨੂੰ ਬਣਾਇਆ ਸੀ ਇਹ ਉਹਨੂੰ ਤਾਰ ਪਿੱਡੋ ਕਰਨ ਲੱਗੇ ਇਹ ਉਹਨੂੰ ਖਿਲਾਰਨ ਲੱਗੇ ਜਦੋਂ ਘਰ ਦਾ ਮਾਲਕੇ ਘਰ ਨੂੰ ਢਾਉਣ ਲੱਗਦੇ ਫੇਰ ਘਰ ਬਚੂਗਾ ਕਿਵੇਂ ਅੱਜ ਸਥਿਤੀ ਹੈ ਅਕਾਲੀ ਵਰਕਰ ਜਿਹੜੇ ਨੇ ਆਮ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਦੇ ਵਿੱਚ ਏਕਾ ਹੋਵੇ ਪਲਾਂ ਤੱਕ ਸੋਚ ਵਾਲੀ ਲੀਡਰਸ਼ਿਪ ਅੱਗੇ ਆਵੇ ਜੇ ਪਲਾਂ ਤੱਕ ਲੀਡਰਸ਼ਿਪ ਜਿਹੜੀ ਪਿੱਛੇ ਰਹੀ ਆ ਜੇ ਉਹਨੂੰ ਨੈਤਿਕ ਤੌਰ ਤੇ ਕੋਈ ਠਾਕ ਨਹੀਂ ਅਗਵਾਈ ਕਰਨ ਦਾ ਤਾਂ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ ਉਹ ਸੱਤ ਮੈਂਬਰੀ ਕਮੇਟੀ ਦੀ ਡਿਊਟੀ ਲਈ ਵੀ ਤੁਸੀਂ ਭਰਤੀ ਕਰੋ ਤੁਹਾਡੀ ਨਿਗਰਾਨੀ ਚ ਭਰਤੀ ਹੋਵੇ ਕੋਈ ਬੋਕਸ ਭਰਤੀ ਨਾ ਹੋਵੇ ਸੱਤ ਮੈਂਬਰੀ ਕਮੇਟੀ ਨੇ ਦੇਖਣਾ ਵੀ ਕਿਹਨੂੰ ਮੈਂਬਰ ਬਣਾਉਣਾ ਕਿਹਨੂੰ ਨਹੀਂ ਬਣਾਉਣਾ ਕਿਹਨੂੰ ਜ਼ਿੰਮੇਵਾਰ ਲਾਉਣਾ ਕਿਹਨੂੰ ਨਹੀਂ ਲਾਉਣਾ ਇਹਨਾਂ ਨੇ ਆਪੇ ਜ਼ਿੰਮੇਵਾਰ ਲਾਤੇ ਆਪੇ ਕਮੇਟੀ ਬਣਾਤੀ ਇਹ ਇਸ ਕਰਕੇ ਅਸੀਂ ਅੱਜ ਅਪੀਲ ਕੀਤੀ ਹੈ ਜਾਇਦਰ ਸਾਹਿਬ ਨੂੰ ਵੀ ਤੁਹਾਡੇ ਹੁਕਮਾਂ ਦੀ ਰੂਲੀ ਹੋਈ ਆ ਅਵਗਿਆ ਹੋਈ ਆ ਤੇ ਉਹ ਜ਼ਰੂਰ ਉਹਦਾ ਨੋਟਸ ਲੈਣਾ ਬਣਦਾ ਪ੍ਰਵੀnder ਸਿੰਘ ਢੇਟ ਸਾਹਿਬ ਮੈਂ ਵੈਸੇ ਤਾਂ ਇੱਕ ਮਿੰਟ ਸਾਹਿਬ ਕੋਈ ਨਹੀਂ ਰਕੜਾ ਸਾਹਿਬ ਤੇ ਇੱਕ ਮਿੰਟ ਚਾਹਤ ਲੋ ਵੀਰ ਜੀ ਵੈਸੇ ਤਾਂ ਇੱਕ ਮਿੰਟ ਜੀ ਇੱਕ ਮਿੰਟ ਜੀ ਇੱਕ ਮਿੰਟ ਸਾਹਿਬ ਰਕੜਾ ਸਾਹਿਬ ਤੇ ਚੰਦੂ ਮਾਹਰ ਸਾਹਿਬ ਨੇ ਸਾਰਾ ਵਿਸਥਾਰ ਵਿੱਚ ਦੱਸੀ ਦਿੱਤਾ ਹੈ ਪਰ ਮੈਂ ਤਾਂ ਇੱਕੋ ਹੀ ਗੱਲ ਇਹ ਕਹਿਣਾ ਚਾਹਾਂਗਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਭਰਤੀ ਹੋ ਰਹੀ ਹੈ ਜਿਹੜੀ ਹੁਕਮਾਂ ਦੀ ਲੰਘਣਾ ਅਕਾਲ ਤਖਬ ਸਾਹਿਬ ਦੇ ਹੋ ਰਹੀ ਹੈ ਸਿੱਖਾਂ ਨੂੰ ਉਹਨੂੰ ਅਕਾਲੀ ਦਲ ਦੀ ਭਰਤੀ ਮੰਨਣਾ ਹੀ ਨਹੀਂ ਚਾਹੀਦਾ ਉਹ ਇੱਕ ਸਿਰਫ ਬਾਦਲ ਦਲ ਦੀ ਜਾਂ ਬਾਦਲ ਹਮੈਤਿਆਂ ਦੀ ਭਰਤੀ ਉਹ ਸ਼ਰਮਣੀ ਅਕਾਲੀ ਦਲ ਦੀ ਭਰਤੀ ਨਹੀਂ ਹੈ ਕਿਉਂਕਿ ਉਹ ਅਕਾਲ ਤਖਬ ਸਾਹਿਬ ਦੇ ਸਪਸ਼ਟ ਹੁਕਮਾਂ ਦੀ ਉਲੰਘਣਾ ਤਹਿਤ ਹੋ ਰਹੀ ਹੈ ਅਕਾਲੀ ਜਲਦੀ ਭਰਤੀ ਹੋਊਗੀ ਜਿਹੜੀ ਆਕਾਤਖ ਸਾਹਿਬ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਵੱਲੋਂ ਹੋਊਗੀ ਉਹੀ ਹੀ ਅਕਾਲੀ ਜਲਦੀ ਭਰਤੀ ਹੋਊਗੀ ਤੇ ਉਹਨੂੰ ਹੀ ਅਕਾਲੀ ਦਲ ਜਿਹੜਾ ਮੰਨਿਆ ਜਾਵੇ ਤੇ ਦੂਸਰਾ ਜਿਹੜੀ ਅੱਜ ਜਥਾਰਜੀ ਨੇ ਕਿਹਾ ਵੀ ਜਿਹੜੀ ਕਮੇਟੀ ਹੈ ਬਣਾਈ ਹੈ ਸੱਤ ਮੈਂਬਰੀ ਕਮੇਟੀ ਉਹ ਕਾਰਸ਼ੀਲ ਹੋਵੇ ਉਹਨੂੰ ਕਾਰਸ਼ੀਲ ਕਰਨ ਦੀ ਜ਼ਿੰਮੇਵਾਰੀ ਕਨਵੀਨਰ ਦੀ ਬਣਦੀ ਹੈ ਜਿਹਨੂੰ ਕਨਵੀਨਰ ਬਣਾਇਆ ਗਿਆ ਸੋ ਧਾਮੀ ਸਾਹਿਬ ਵੀ ਅੱਜ ਜਵਾਬ ਦੇ ਨਹੀਂ ਵੀ ਉਹ ਕਮੇਟੀ ਨੂੰ ਕਾਰਸ਼ੀਲ ਕਿਉਂ ਨਹੀਂ ਕੀਤਾ ਉਹਨਾਂ ਨੂੰ ਮੀਟਿੰਗ ਸੱਦਣ ਦੀ ਕਮਿਟੀ ਇਹਦੇ ਵਾਸਤੇ ਬਣਾਇਆ ਜਾਂਦਾ ਹੈ ਵੀ ਮੀਟਿੰਗ ਸੱਦੇ ਉਹ ਮੀਟਿੰਗ ਦੇ ਵਿੱਚ ਫੈਸਲਾ ਕਰੇ ਅਤੇ ਉਹਨੂੰ ਜਿਹੜਾ ਹੈ ਸਾਰੇ ਫੈਸਲੇ ਨੂੰ ਐਕਸ਼ਨ ਦੇ ਵਿੱਚ ਲੈ ਕੇ ਆਵੇ। ਤੋਂ ਅਸੀਂ ਅੱਜ ਜਿੱਥੇ ਸੁਖਵੀਰ ਸਿੰਘ ਬਾਦਲ ਜਵਾਬਦੇ ਨੇ ਉੱਥੇ ਧਾਮੀ ਸਾਹਿਬ ਵੀ ਜਵਾਬ ਦੇਣ ਵੀ ਉਹਨਾਂ ਨੇ ਇੱਕ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਉਹਨਾਂ ਨੂੰ ਕੱਲ ਤੱਕ ਸਾਹਿਬ ਵੱਲੋਂ ਕਾਰਸ਼ੀਲ ਹੋ ਕੇ ਕਿਉਂ ਉਹਨਾਂ ਨੇ ਉਹ ਸੱਤ ਮੈਂਬਰ ਕਮੇਟੀ ਦਾ ਕੰਮ ਕਿਉਂ ਨਹੀਂ ਸ਼ੁਰੂ ਕੀਤਾ। ਸੋ ਉਹਨਾਂ ਨੂੰ ਵੀ ਬੜੇ ਜ਼ਿੰਮੇਵਾਰ ਆਉ ਦਿੱਤੇ ਨੇ ਬੜੇ ਸਾਡੇ ਸਤਿਕਾਰਯੋਗ ਸ਼ਖਸੀਅਤ ਨੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਇਹ ਮੀਟਿੰਗ ਸੱਦ ਕੇ ਜਿਹੜੀ ਹੈ ਭਰਤੀ ਦਾ ਕੰਮ ਸ਼ੁਰੂ ਕਰਨਾ ਚਾਹੀਦਾ ਤਾਂ ਕਿ ਅੱਜ ਸਾਰਿਆਂ ਨੇ ਚਿੰਤਾ ਜ਼ਾਹਰ ਕੀਤੀ ਹੈ ਤੁਸੀਂ ਦੇਖੋ ਕੱਲ ਜਿਹੜਾ ਬਿਆਨ ਦਿੱਤਾ ਹੈ ਬਾਬਾ ਬਲਬੀਰ ਸਿੰਘ ਜੀ ਵੱਲੋਂ ਅਤੇ ਦਮਦਮਿਤਕਸਾਲ ਦੇ ਮੁਖੀ ਧੋਮਾ ਜੀ ਵੱਲੋਂ ਦਿੱਤਾ ਹੈ ਉਹ ਬੜਾ ਕਲੀਅਰ ਹੈ ਉਹਨਾਂ ਨੇ ਕਿਹਾ ਵੀ ਬੜਾ ਦੋ ਤਰੀਕ ਦਾ ਫੈਸਲਾ ਜਿਹੜਾ ਬੜਾ ਤੁਸੀਂ ਤਕੜੇ ਹੋ ਕੇ ਕੀਤਾ ਉਹਦੇ ਤੇ ਤੁਸੀਂ ਪਹਿਰਾ ਦਿਓ ਇਹ ਬੜਾ ਉਹਨਾਂ ਨੇ ਸਪਸ਼ਟ ਕਿਹਾ ਹੈ ਉਸ ਦਾ ਮਤਲਬ ਕਿਤਨਾ ਕਿਤੇ ਉਹਨਾਂ ਨੂੰ ਇਹ ਚਿੰਤਾ ਹੋ ਰਹੀ ਹੈ ਵੀ ਉਹ ਉਹ ਗੱਲਾਂ ਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ ਉਹ ਗੱਲਾਂ ਲਾਗੂ ਨਹੀਂ ਹੋ ਰਹੀਆਂ ਕਾਲ삭 ਸਾਹਿਬ ਦੀ ਮਰਿਆਦਾ ਘਟਾਈ ਜਾ ਰਹੀ ਹੈ ਸੋ ਅੱਜ ਸਾਰੀਆਂ ਸਿੱਖ ਜਥੇਬੰਦੀਆਂ ਸਿੱਖ ਸੰਗਤ ਇਹ ਸਾਰੀਆਂ ਘਟਨਾਵਾਂ ਤੋਂ ਚਿੰਤਤ ਹੈ ਤੇ ਅੱਜ ਇੱਕ ਜ਼ਿੰਮੇਵਾਰੀ ਹੁਣ ਸਿਕ ਕੌਮ ਦੇ ਸਿਰ ਤੇ ਵੀ ਆ ਗਈ ਵੀ ਕੀ ਤੁਸੀਂ ਜਿਹੜਾ ਹੈ ਉਹਨਾਂ ਲੋਕਾਂ ਨਾਲ ਖੜੋਗੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ ਤੇ ਜਾਂ ਜਿਹੜੀ ਸੰਗਤ ਅਕਾਲ ਤਖਤ ਸਾਹਿਬ ਤੇ ਹੁਕਮ ਤੇ ਪਹਿਰਾ ਦੇ ਰਹੀ ਉਹਨਾਂ ਨਾਲ ਖੜਨਾ ਹੈ ਤਾਂ ਅਕਾਲ ਤਖਤ ਸਾਹਿਬ ਇੱਕ ਸਵਾਲ ਕਿੰਨਾ ਸਵਾਲ ਤੁਸੀਂ ਕਿਹਾ ਵੀ ਉਹ ਪੰਥਕ ਜਿਹੜੀਆਂ ਧੀਰਾ ਨੇ ਜਿਨ੍ਹਾਂ ਨੇ ਉੱਥੇ ਜਿਹੜਾ ਕਿਹਾ ਹਜੂ ਤੱਕ ਸਾਹਿਬ ਜਾ ਕੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਰੀਆਂ ਧਿਰਾਂ ਇਕੱਠੀਆਂ ਹੋ ਸਕਦੀਆਂ ਨੇ ਤੁਸੀਂ ਨਾਲ ਸ਼ਾਮਲ ਹੋਵੋਗੇ ਤਾਂ ਲੋਕਾਂ ਨੂੰ ਇੱਕ ਚੰਗਾ ਮਹਿਸੂਸ ਹੋਊਗਾ ਦੇਖੋ ਗੱਲ ਇਹ ਹੈ ਧਿਰਾਂ ਅਕਾਲ ਤਖਤ ਸਾਹਿਬ ਮਗਰ ਸਾਰੇ ਇਕੱਠੀਆਂ ਨੇ ਇਹ ਇੱਕ ਸਿਗਨਲ ਮੈਸੇਜ ਹੈ ਹੁਣ ਸਿਰਫ ਬਾਦਲ ਜਿਹੜਾ ਟੋਲਾ ਹੀ ਗੱਲ ਉਹਨਾਂ ਨੂੰ ਉਹ ਉਹ ਕੱਲੇ ਅੱਡ ਨੇ ਬਾਕੀ ਸਾਰਾ ਪੰਥ ਇਕੱਠਾ ਹੈ ਇਹ ਸਪਸ਼ਟ ਉਥੇ ਬਿਆਨਤ ਉਹਨਾਂ ਤੋਂ ਕਲੀਅਰ ਹੋ ਗਿਆ ਸੋ ਅਸੀਂ ਉਹਨਾਂ ਦੇ ਨਾਲ ਹੀ ਅਸਟਾ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਪਹਿਰਾ ਦੇ ਰਹੇ ਹਾਂ ਸਾਰੇ ਇੱਕਠਿਆਂ ਜਦ ਉਹਨਾਂ ਦੇ ਅਕਾਲਤਖਤ ਸਾਹਿਬ ਮਕਰਾਂ ਟੀਨਸਾ ਸਾਹਿਬ ਕਨਵੀਨਰ ਹੋਣ ਦੇ ਨਾਤੇ ਹੁਣ ਤੱਕ ਖਰਜਿੰਦਰ ਸਿੰਘ ਧਾਮੀ ਅਕਾਲਤਖਤ ਸਾਹਿਬ ਦੇ ਉਹਨਾਂ ਹੁਕਮਾਂ ਨੂੰ ਲਾਗੂ ਨਹੀਂ ਕਰਵਾ ਪਾ ਰਹੇ ਕੱਲ ਨੂੰ ਜੇ ਉਹੀ ਕਨਵੀਨਰ ਨਵੀਂ ਭਰਤੀ ਦੇ ਮਤਲਬ ਕਿ ਉਹ ਸਾਰੇ ਪ੍ਰੋਸੈਸ ਵਿੱਚ ਲੈ ਕੇ ਆਉਂਦਾ ਫਿਰ ਕੀ ਯਕੀਨ ਹੈ ਤੁਹਾਡਾ ਕਿ ਉਹ ਭਰਤੀ ਫੇਅਰ ਹੋਏਗੀ ਨਹੀਂ ਜੇ ਸਾਰੇ ਸੱਤ ਮੈਂਬਰੀ ਕਮੇਟੀ ਨੂੰ ਕਨਵੀਨਰ ਕਰਨਗੇ ਉਹ ਤਾਂ ਫਿਰ ਉਹ ਉਸ ਦਾ ਮਤਲਬ ਤਾਂ ਅਕਾਲਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰ ਰਿਹਾ ਅਸੀਂ ਕਿਉਂ ਨਹੀਂ ਦੇ ਕਰਾਂਗੇ ਸਾਥ ਉਹ ਫੇਰ ਭਰਤੀ ਮੰਨੋਗੇ ਫਿਰ ਉਹਨੂੰ ਕਿਉਂਕਿ ਹੁਣ ਤੱਕ ਉਹ ਮੰਨ ਨਹੀਂ ਦੇ ਕੋ ਜੇ ਉਹ ਸੱਤ ਮੈਂਬਰੀ ਕਮੇਟੀ ਕਰੂਗੀ ਤਾਂ ਫਿਰ ਅਸੀਂ ਕਿਉਂ ਨਹੀਂ ਕਰਾਂਗੇ ਉਹਨੂੰ ਫੇਰ ਮੰਨਾਂਗੇ ਕਨਵੀਨਰ ਇਕੱਲਾ ਨਹੀਂ ਨਾ ਸੱਤ ਮੈਂਬਰੀ ਕਮੇਟੀ ਕਨਵੀਨਰ ਦਾ ਕੰਮ ਹੈ ਉਹਨਾਂ ਨੂੰ ਇਕੱਠੇ ਕਰਕੇ ਭਰਤੀ ਸ਼ੁਰੂ ਕਰਾਣੀ ਸਾਰੀ ਸੱਤ ਮੈਂਬਰੀ ਜੇ ਸੱਤ ਮੈਂਬਰੀ ਕਮੇਟੀ ਭਰਤੀ ਕਰਦੀ ਹੈ ਚਲੋ ਵਿੱਚੋਂ ਕੋਈ ਇੱਕ ਦਾ ਮੈਂਬਰ ਤਾਂ ਆਪਾਂ ਸਮਝ ਸਕਦੇ ਹਾਂ ਵੀ ਕੋਈ ਗੈਰ ਹਾਜ਼ਰ ਹੈ ਜਾਂ ਕੁਝ ਹੈ ਜੇ ਕਾਲਤਖ ਸਾਹਿਬ ਦੇ ਹਦਾਇਤਾਂ ਮੁਤਾਬਕ ਭਰਤੀ ਹੋ ਗਈ ਅਸੀਂ ਤਾਂ ਪੂਰਾ ਉਹਦੇ ਤੇ ਉਹਨੂੰ ਮੰਨਾਂਗੇ ਵੀ ਤੇ ਉਸ ਭਰਤੀ ਤੇ ਤੇ ਜੋ ਵੀ ਚੋਣ ਹੁੰਦੀ ਆ ਉਹਦੇ ਜਿਹੜੀ ਹੈ ਕਮੇਟੀ ਬਣਦੀ ਹੈ ਕੋਈ ਪ੍ਰਧਾਨ ਚੜਾਇਆ ਜਾਂਦਾ ਅਸੀਂ ਸਾਰੇ ਉਹਦਾ ਸਾਥ ਦੇ ਤੇ ਜੇ ਉਹ ਹੁਣ ਫੇਰ ਨਹੀਂ ਬੰਨਦੇ ਕਿ ਜੋ ਹੁਣ ਅਕਾਲ ਤਖਤ ਸਾਹਿਬ ਜਦਿਆਂ ਨੇ ਫੇਰ ਆਦੇਸ਼ ਕਰਤਾ ਫੇਰ ਵੀ ਨਹੀਂ ਮੰਨਦੇ ਫੇਰ ਕੀ ਰਾਜਤਵਾਰੀ ਖੁਦ ਜਵਾਬ ਦੇ ਨੇ ਉਹ ਤਾਂ ਫੇਰ ਮੀਟਿੰਗ ਤੇ ਆ ਵਿਚਾਰਾਂਗੇ ਕਿੰਨੀ ਦਿਨ ਦੀ ਮੀਟਿੰਗ ਰੱਖਿਆ ਕਿ ਆ ਕਿ ਆ ਜੋ ਮਾਹੌਲ ਬਣਿਆ ਹੋਇਆ ਉਹ ਮਸੈਂਜਰ ਆ ਬੱਦਲ ਬਣਿਆ ਹੋਇਆ ਕੀ ਕਾਰਨ ਲੱਗਦੇ ਐ ਇਹਦੇ ਕਿ ਐਜਪੀਸੀ ਦੇ ਪ੍ਰਧਾਨ ਵੀ ਜਿਹੜੇ ਆ ਇਸ ਵੱਲ ਨਹੀਂ ਧਿਆਨ ਦੇ ਰਹੇ ਜਦੋਂ ਕਿ ਖੇਰੂ ਖੇਰੂ ਹੋਇਆ ਪਿਆ ਪੰਚ ਸਾਰਾ ਲਿਖੋ ਇਹ ਤਾਂ ਜਵਾਬ ਐਸਡੀਪੀਸੀ ਪ੍ਰਧਾਨ ਦੇ ਸਕਦੇ ਨੇ ਕਿਉਂ ਉਹ ਨਹੀਂ ਇਸ ਗੱਲ ਤੇ ਪੈਰਾ ਦੇ ਰਹੇ ਸੁਖਮਨੀ ਅਕਾਲੀ ਸੁਧਾਰ ਲਹਿਰ ਜਿਹੜੀ ਬਣਾਈ ਹੈ ਜੀ ਉਹ ਕਾਨੂੰਨ ਸੁਧਾਰ ਵਾਸਤੇ ਬਣਾਈ ਸੀ ਜੇ ਪਿਛਲੇ ਦੇਖੋ ਤੁਸੀਂ ਕਹੋਗੇ ਵੀ ਦੋ ਤਰੀਕ ਦੇ ਤੋਂ ਬਾਅਦ ਅਸੀਂ ਦੇਖ ਰਹੇ ਸੀ ਮਾਹੌਲ ਅਕਾਲੀ ਸੁਧਾਰ ਲਹਿਰ ਦੀ ਕੀ ਅੱਗੇ ਰਣਨੀਤੀ ਹੋਏਗੀ ਜੇ ਮਤਲਬ ਇਹਨਾਂ ਹਾਲਾਤਾਂ ਚ ਸੁਧਾਰ ਕਰਨ ਵਾਸਤੇ ਲਾਓ ਜਾਂ ਅੱਗੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਟ੍ਰੈਕ ਤੇ ਲੈ ਕੇ ਲਿਖੋ ਅਸੀਂ ਤਾਂ ਪਹਿਲਾਂ ਤਾਂ ਅਸੀਂ ਇਹ ਸਾਰੀ ਚੀਜ਼ਾਂ ਬਾਰੇ ਕਾਲ ਤਖਤ ਸਾਹਿਬ ਦਾ ਅਸੀਂ ਕਲੈਰਿਟੀ ਚਾਹੁੰਦੇ ਸੀ ਦੇਖੋ ਕਲੈਰਿਟੀ ਬਿਲਕੁਲ ਬਣਦੀ ਹੈ ਬਣਦੀ ਹੈ ਕਿਉਂਕਿ ਕੱਲ ਨੂੰ ਅਸੀਂ ਕੁਝ ਕਰ ਲਈਏ ਸ਼ੁਰੂ ਕਰਨ ਨੂੰ ਸਾਨੂੰ ਕਹਿਣਗੇ ਵੀ ਇਹ ਤਾਂ ਉਹਦੇ ਉਲਟ ਕਾਲ ਤਖਤ ਸਾਹਿਬ ਦੇ ਹੁਕਮ ਦੇ ਉਲਟ ਕਰ ਰਹੇ ਅਸੀਂ ਕੋਈ ਐਕਟੀਵਿਟੀ ਕਿਉਂ ਨਹੀਂ ਕੀਤੀ ਸਾਡਾ ਵੀ ਮਨ ਕਰਦਾ ਵੀ ਅਸੀਂ ਵੀ ਸਾਰੀ ਕਰੀਏ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਾਲ ਤਖਤ ਸਾਹਿਬ ਦੇ ਕਿਸੇ ਵੀ ਹੁਕਮ ਦੀ ਕਿਸੇ ਰੂਪ ਵਿੱਚ ਉਲੰਘਣਾ ਕਰੀਏ ਸੋ ਇਸ ਕਰਕੇ ਹੁਣ ਇਸ ਤੋਂ ਬਾਅਦ ਅਸੀਂ ਅਕਾਲ ਤਖਤ ਸਾਹਿਬ ਦੇ ਸਾਰਾ ਧਿਆਨ ਵਿੱਚ ਲਿਆ ਕਿ ਜੋ ਵੀ ਅੱਗੇ ਕਾਰਵਾਈ ਹੋ ਕਰਾਂਗੇ ਹਾਈਪੋਥੈਟਿਕਲੀ ਮੰਨ ਲਓ ਜੇ ਮੰਨ ਲਓ ਕਿ ਕੱਲ ਨੂੰ ਸੁਖਦੀਰ ਬਾਦਲ ਹੀ ਇਹ ਸੱਤ ਮੈਂਬਰੀ ਕਮੇਟੀ ਦੇ ਜੋ ਵੀ ਹੋਏਗਾ ਉਹ ਸਭ ਤੋਂ ਬਾਅਦ ਫਿਰ ਸੁਖਦੀਰ ਬਾਦਲ ਪ੍ਰਧਾਨ ਬਣ ਗਏ ਫਿਰ ਇਸੇ ਕਾਲੀ ਦਲ ਚ ਰਹੋਗੇ ਦੇਖੋ ਮੇਰੀ ਗੱਲ ਸੁਣੋ ਜਦ ਪਹਿਲਾਂ ਉਹ ਭਰਤੀ ਤਾਂ ਹੋਵੇ ਪਹਿਲਾਂ ਤਾਂ ਸੱਤ ਉਹਦਾ ਆਪ ਤੁਸਤਾ ਕਹਿੰਦੇਵੇਂ ਕਹਿੰਦੇ ਨੋ ਉਹਨੂੰ ਭਰਤੀ ਕਰਨ ਦੀ ਮੈਂ ਤੇ ਜੇ ਕਹਿੰਦੇ ਹਰਪੀ ਸਿੰਘ ਅਸਤੀਫਾ ਦੇ ਕੇ ਜਾ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ ਜਾਂ ਉਹਨਾਂ ਤੇ ਕੋਈ ਕਾਰਵਾਈ ਹੋ ਗਈ ਫਿਰ ਅਗਲਾ ਨਹੀਂ ਅਸਤੀਫਾ ਤਾਂ ਉਹ ਕਹਿੰਦੇ ਮੈਂ ਦੇਣਾ ਨਹੀਂ ਉਹਨਾਂ ਨੇ ਤਾਂ ਬਿਆਨ ਦਿੱਤਾ ਹੀ ਨਹੀਂ ਜੇ ਉਹਨਾਂ ਤੇ ਕਾਰਵਾਈ ਹੋ ਗਈ ਉਹਨਾਂ ਨੇ ਛੁੱਟੀ ਕਰਤੀ ਫਿਰ ਤਾਂ ਦੇਖੋ ਕਾਰਵਾਈ ਕੌਣ ਕਰੂਗਾ ਸਿੰਘ ਸਾਹਿਬ ਨੇ ਤਾਂ ਕਹਿਤਾ ਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਜੀ ਇਹ ਉਹਨਾਂ ਕੋਲ ਅਧਿਕਾਰ ਹੀ ਨਹੀਂ ਹੈ ਇਹਨਾਂ ਦੀ ਇਨਕੁਆਇਰੀ ਕਰਨ ਦਾ ਫਿਰ ਉਹ ਕੀ ਕਾਰਵਾਈ ਮੈਨੇ ਰੱਖ ਲਈ ਕਾਲ ਤਖਤ ਵਰਸਸ ਵਾਦਨ ਦਲ ਹੋ ਜਾਊਗਾ ਯਾਰੋ ਮੈਨੇ ਕੀ ਰੱਖਦੀ ਉਹ ਗੱਲ ਅਜੇ ਤਾਂ ਜਥੇਦਾਰ ਨੇ ਇਹ ਵੀ ਕਿਹਾ ਮੈਂ ਜਲਦੀ ਮੀਟਿੰਗ ਬੁਲਾ ਰਹੇ ਹਾਂ ਹਾਂ ਕਿੰਨੇ ਸਾਲ ਹੋ ਗਏ ਲੀਗਲ ਹਿੱਚ ਬਾਰੇ ਵੀ ਦੱਸੋ ਥੋੜਾ ਜਿਹਾ ਦੇਖੋ ਲੀਗਲ ਕੋਈ ਹਿੱਚ ਨਹੀਂ ਇਹ ਸਿਰਫ ਹੁਕਮਦੂਲੀ ਕਰਨ ਦੇ ਬਹਾਨੇ ਲੱਭ ਰਹੇ ਇਸ ਤੋਂ ਬਾਅਦ ਕੁਝ ਨਹੀਂ ਹੈਗਾ ਜੇ ਕੋਈ ਲੀਗਲ ਹਿੱਚ ਹੁੰਦੀ ਤਾਂ ਅੱਜ ਦੇਸ਼ ਦਾ ਮੁੱਖ ਮੰਤਰੀ ਇੱਕ ਮੱਠ ਦਾ ਮੁਖੀ ਹੈ ਅਕਾਲ ਤਖਤ ਸਾਹਿਬ ਸਿੱਖਾਂ ਦੇ ਜਿਹੜਾ ਹੈ ਧਾਰਮਿਕ ਮੁਖੀ ਕਹਿ ਸਕਦੇ ਹੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਇੱਕ ਮੱਠ ਦਾ ਮੁਖੀ ਮੁੱਖ ਮੰਤਰੀ ਬਣ ਸਕਦਾ ਹੈ ਜੇ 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 ਮੰਦਰ ਦੇ ਮੁੱਦੇ ਤੇ ਇਲੈਕਸ਼ਨ ਲੜੀ ਜਾ ਸਕਦੀ ਹੈ ਦੇਸ਼ ਦੇ ਵਿੱਚ ਜੇ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣੀ ਕਮੇਟੀ ਅਕਾਲੀ ਦਲ ਦੀਆਂ ਟਿਕਟਾਂ ਵੰਡ ਸਕਦੀ ਹੈ ਤੇ ਸੁਪਰੀਮ ਕੋਰਟ ਤੱਕ اپੋਜੀਸ਼ਨ ਪਾਰਟੀ ਕਾਂਗਰਸ ਉਹਦੇ ਖਿਲਾਫ ਜਾ ਸਕਦੀ ਹੈ ਤੇ ਸੁਪਰੀਮ ਕੋਰਟ ਨੇ ਉਸ ਨੂੰ ਫੈਸਲੇ ਨੂੰ ਦੇ ਹੱਕ ਵਿੱਚ ਦਿੱਤਾ ਵੀ ਨਹੀਂ ਇਹ ਕੋਈ ਉਲੰਘਣਾ ਨਹੀਂ ਤੇ ਫਿਰ ਇਹ ਚ ਕੀ ਰਹਿ ਗਿਆ ਉਹ ਤਾਂ ਸਿਰਫ ਸਿਰਫ ਇਕ ਇਹ ਤੋਂ ਉਹਨਾਂ ਨੂੰ ਧਰਮ ਮੰਨ ਦੇ ਵਿੱਚ ਹੀ ਖਾ ਰਿਆ ਵੀ ਜੇ ਸਹੀ ਭਰਤੀ ਹੁੰਦੀ ਹੈ ਜੇ ਜਿਸ ਤਰ੍ਹਾਂ ਕਲਤਕ ਸਾਹਿਬ ਨੇ ਕਿਹਾ ਵੀ ਆਧਾਰ ਕਾਰਡ ਲਾ ਕੇ ਸਹੀ ਢੰਗ ਨਾਲ ਭਰਤੀ ਕਰੋ ਤਾਂ ਉਹਨਾਂ ਨੂੰ ਇਹ ਵੀ ਫੇਰ ਸੁਭੀ ਸਿੰਘ ਬਾਦਲ ਪ੍ਰਧਾਨ ਨਹੀਂ ਬਣਦੇ ਤੇ ਉਹਨਾਂ ਨੇ ਉਸ ਪਾਰਟੀ ਦੇ ਕਬਜ਼ਾ ਕਰਨ ਵਾਸਤੇ ਹੀ ਰੱਖਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਬਦਲਜੀਤ ਸਿੰਘ ਚੀਮਾ ਬਾਰ ਬਾਰ ਕਿਉਂ ਸਟ੍ਰੈਸ ਕਰ ਰਹੇ ਇਸ ਗੱਲ ਬਿਕੋਜ਼ ਦਲਜੀਤ ਸਿੰਘ ਚੀਮਾ ਜੀ ਤਾਂ ਸ਼ਰਮ ਝੂਠ ਬੋਲ ਰਹੇ ਨੇ ਹੁਣ ਝੂਠੇ ਬੰਦੇ ਦੀ ਕੀ ਤੁਸੀਂ ਸਵੈਈ ਦੇਵੋਗੇ ਤੁਸੀਂ ਮੰਨਦੇ ਹੋ ਕਿ ਇਹਨਾਂ ਦੇ ਬਾਦਲ ਦੇ ਧੜੇ ਪਿੱਛੇ ਕੋਈ ਇਹੋ ਜਿਹਾ ਥਾਪੜ ਹੈ ਜਿਹਦੇ ਕਰਕੇ ਲਗਾਤਾਰ ਪਤਾਈਆਂ ਗੁਨਾਈਆਂ ਕਰ ਰਹੇ ਨੇ ਇਹ ਥਾਪੜਾ ਤਾਂ ਮੈਨੂੰ ਲੱਗਦਾ ਆਪਣੀ ਹੀ ਬੁੱਧੀ ਵਿਸ਼ਟ ਹੋਈ ਹੈ ਹੋਰ ਥਾਪੜਾ ਕੀ ਕਹੋਗੇ ਚੰਦੂ ਮਾਜਰਾ ਸਾਹਿਬ ਤੁਹਾਡੇ ਖਿਲਾਫ ਜਿਹੜੀ ਇੱਕ ਪੈਨ ਡਰਾਈਵ ਲੈ ਕੇ ਆਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜੂਥ ਅਕਾਲੀ ਦਲ ਦੇ ਪ੍ਰਧਾਨ ਸਰਜੀਤ ਸਿੰਘ ਜਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਚਲੋ ਤਾਂ ਪਹਿਲੀ ਗੱਲ ਤਾਂ ਹੈ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਫੈਸਲੇ ਕਰਤੇ ਔਰ ਉਹਨਾਂ ਨੇ ਸਾਰੀ ਗੱਲ ਕਰਕੇ ਜਿਹੜਾ ਬੰਦਾ ਕਿੰਨਾ ਗੁਨਾਹਗਾਰ ਸੀ ਕਿੰਨਾ ਦੋਸ਼ੀ ਸੀ ਉਸ ਨੂੰ ਤਾ ਉਹ ਸੇਵਾ ਵੀ ਲਾਤੀ ਸੇਵਾ ਭੁਗਤੀ ਗਈ ਤੇ ਉਹ ਤੋਂ ਬਾਅਦ ਮੈਂ ਸਮਝਦਾ ਦੁਬਾਰਾ ਮੁੱਦੇ ਫੁੱਲਣੇ ਪਹਿਲੀ ਗੱਲ ਤਾਂ ਜਾਇਦਾਰ ਸਾਹਿਬਾਨ ਦੇ ਕੀਤੇ ਫੈਸਲਿਆਂ ਦੀ ਹੀ ਲੰਘਣਾ ਉਹਦੀ ਹੀ ਬਗਿਆ ਦੂਜੀ ਗੱਲ ਆ ਵੀ ਜਿਹੜੇ ਜਾਣ ਵਾਲਿਆਂ ਉਹਨਾਂ ਬਾਰੇ ਮੈਂ ਜਾਤੀ ਤੌਰ ਤੇ ਕਹਾ ਉਹ ਚੰਗਾ ਨਹੀਂ ਲੱਗਦਾ ਤੇ ਇਸ ਲਈ ਸਾਨੂੰ ਮਤਲਬ ਜੋ ਫੈਸਲੇ ਜਾਇਦਾਰ ਸਾਹਿਬ ਨੇ ਕਰ ਲਏ ਉਹਨਾਂ ਤੇ ਸਵਾਲ ਖੜੇ ਕਰਨੇ ਵੈਸੇ ਕਿਸੇ ਨੂੰ ਚੰਗਾ ਨਹੀਂ ਲੱਗਦਾ ਤੇ ਉਹ ਹੈ ਜੀ ਸੀ ਮਤਲਬ ਜਿਹੜੇ ਜ세ਦਾਰ ਸਾਹਿਬ ਨੇ ਕਾਲਤਾ ਸਾਹਿਬ ਤੇ ਇਹੀ ਪੁੱਛਿਆ ਸੀ ਮੈਨੂੰ ਵੀ ਸਾ ਸੁਖੀਰ ਸਿੰਘ ਬਾਦਲ ਹੁਣ ਨੇ ਜਿਹੜਾ ਫੈਸਲੇ ਕੀਤੇ ਤੁਸੀਂ ਉਹ ਤਾਂ ਸਾਥ ਦਿੱਤਾ ਦੇਰਾ ਸਾਹਿਬਾ ਇਹਨੂੰ ਮਾਫੀ ਦੇਣ ਦੇ ਮਾਰੇ ਵਿੱਚ ਮੈਂ ਕਿਹਾ ਵੀ ਅਸੀਂ ਸਾ ਸੁਖੀਰ ਸਿੰਘ ਬਾਦਲ ਹੁਣ ਦੇ ਫੈਸਲੇ ਨਾਲ ਤੁਹਾਨੂੰ ਉਹਨਾਂ ਨੇ ਪੁੱਛਿਆ ਸਾ ਤਾਂ ਤਾਂ ਦਿੰਦੇ ਜੇ ਸਾਨੂੰ ਪੁੱਛਦੇ ਇਹ ਠੀਕ ਆ ਵੀ ਅਸੀਂ ਉਹਨਾਂ ਨੂੰ ਰੋਕ ਨਹੀਂ ਸਕੇ ਰੋਕਣਾ ਨਾ ਸਕਣਾ ਸਾਡੀ ਗਲਤੀ ਸੀ ਉਹਦੀ ਅਸੀਂ ਸਜ਼ਾ ਲੈਣ ਵਾਸਤੇ ਲਿਖਤੀ ਤੌਰ ਤੇ ਤੁਹਾਡੇ ਕੋ ਮੰਗੀ ਵੀ ਆ ਮੈਂ ਵੀ ਉਹ ਇਹ ਤੁਹਾਡਾ ਬਿਆਨ ਆ ਮੈਂ ਕਿਹਾ ਬਿਆਨ ਮੇਰਾ ਇਹ ਹੈ ਨਹੀਂ ਪਾਰਟੀ ਦਫ਼ਤਰ ਤੋਂ ਬਿਆਨ ਅੱਗੇ ਆਮ ਤੌਰ ਤੇ ਆਉਂਦੇ ਰਹੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਰੋਕਣ ਦੀ ਵੀ ਯਤਨ ਕੀਤਾ ਪਰ ਉਹਨੇ ਕਹਿਦਾ ਵੀ ਇਹ ਜਹੇਦਾਰ ਸਾਹਿਬਾਨ ਦੇ ਫੈਸਲੇ ਦੇ ਤੁਸੀਂ ਲੱਗਣਾ ਕਰੋਗੇ ਮੈਂ ਫਿਰ ਚੁੱਪ ਹੋ ਗਿਆ ਚਲੋ ਤੁਹਾਡਾ ਇੰਨੀ ਗੱਲ ਮੈਂ ਕਹੀ ਵੀ ਇਹ ਬਿਆਨ ਮੇਰਾ ਹੈ ਨਹੀਂ ਜੋ ਮੈਂ ਉਦੋਂ ਵੀ ਕਿਹਾ ਜੀ ਜਿਹੜਾ ਮੋਬਾਈਲ ਤੇ ਚੱਲੀ ਆ ਬਾਈਟ ਟੀਵੀ ਤੇ ਉਹ ਪਤਾ ਨਹੀਂ ਕਦੋਂ ਦੀ ਸੱਚੀ ਗੱਲ ਆ ਮੈਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਦੀ ਹੈ ਕਿਵੇਂ ਆ ਪਰ ਬਾਈਟ ਬਾਰੇ ਤਾਂ ਮੈਨੂੰ ਕੋਈ ਸਵਾਲ ਨਹੀਂ ਪੁੱਛਿਆ ਜੈਦਾ ਸਾਹਿਬ ਨੇ ਤੇ ਬਾਈਟ ਨਾਲੇ ਹੈ ਵੀ ਜੈਦਾਦਾਰ ਸਹਿਬਾਨ ਦੇ ਫੈਸਲੇ ਸੰਬੰਧੀ ਆ ਵੀ ਤੁਸੀਂ ਜੈਦਾਦਾਰ ਸਹਿਬਾਨ ਦੇ ਫੈਸਲੇ ਦੇ ਹੱਕ ਚੱਕ ਵਿਰੋਧ ਤਾਂ ਉਹ ਫੈਸਲੇ ਦੇ ਵਿਰੋਧ ਤਾਂ ਜੈਦਾਦਾਰ ਸਹਿਬਾਨ ਦਾ ਕੋਈ ਵੀ ਨਹੀਂ ਕਰ ਸਕਦਾ ਸੋ ਇਸ ਕਰਕੇ ਇਹ ਜਾਨੀ ਮੇਰਾ ਮਤਲਬ ਹੈ ਜਿਹੜੇ ਫੈਸਲੇ ਤੈ ਹੋ ਚੁੱਕੇ ਆ ਮੈਂ ਤਾਂ ਕਹਾਂ ਵੀ ਬਸ ਸੁਵੀਰ ਸੀ ਬਾਦਲ ਦੇ ਬਾਰੇ ਤਾਂ ਗੈ ਨਹੀਂ ਰਹੇ ਜਿਹੜਾ ਕਹਿੰਦਾ ਮੈਂ ਉੱਥੇ ਝੂਠ ਬੋਲਿਆ ਸੀ ਸਿਰਫ ਡੰਗਟ ਪਾਉਣ ਵਾਸਤੇ ਤੁਸੀਂ ਕੀ ਤੁਸੀਂ ਉੱਥੇ ਵੀ ਕਿਹਾ ਸੀ ਕਾਦਤਖ ਸਾਹਿਬ ਜੀ ਮੈਂ ਤੁਹਾਡੇ ਕਾਦਤਖ ਸਾਹਿਬ ਦੇ ਫੈਸਲੇ ਦੀ ਹਮਾਇਤ ਕੀਤੀ ਸੀ ਹਾਂ ਇਹ ਕੀ ਹਾਂ ਸਿਰਫ ਕਾਦਤਖ ਸਾਹਿਬ ਦੇ ਫੈਸਲੇ ਤਾਂ ਮੈਂ ਹਮਾਇਤ ਕੀਤੀ ਉਹ ਮੇਰੇ ਖਾ ਕੋਈ ਵੀ ਨਹੀਂ ਕਰਦਾ ਨਾ ਕਰਦਾ ਉਹ ਤਾਂ ਸੁਵੀਰ ਦੇ ਬਾਦਲ ਦੇ ਫੈਸਲੇ ਦੀ ਗੱਲ ਕਰਦੇ ਉਹ ਅਸੀਂ ਕਦੇ ਮੰਨਿਆ ਹੀ ਨਹੀਂ ਨਾ ਥੈਂਕ ਯੂ ਇੱਥੇ ਸਟਿਲ ਫੋਟੋ ਕਰ ਦਈਏ